ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਸ਼ਹੀਦ ਭਾਈ ਲਛਮਣ ਸਿੰਘ ਬੱਬਰ ਦੇ ਬਾਰੇ। ਲਛਮਣ ਸਿੰਘ ਬੱਬਰ ਉਹ ਇਨਸਾਨ ਸੀ ਜੋ ਪਹਿਲਾਂ ਇੱਕ ਮੁਸਲਮਾਨ ਪਰਿਵਾਰ ਦੇ ਵਿੱਚ ਜਨਮ ਲੈਂਦਾ, ਜਿਸ ਦਾ ਨਾਮ ਬਸ਼ੀਰ ਮੁਹੰਮਦ ਰੱਖਿਆ ਜਾਂਦਾ, ਤੇ ਫਿਰ ਉਹ ਪੁਲਿਸ ਦੇ ਵਿੱਚ ਭਰਤੀ ਹੁੰਦਾ। ਪੁਲਿਸ ਦੇ ਵਿੱਚ ਭਰਤੀ ਹੋਣ ਤੋਂ ਬਾਅਦ ਉਹ ਫਿਰ ਇੱਕ ਖਾੜਕੂ ਸਿੰਘ ਬਣ ਜਾਂਦਾ। ਖਾੜਕੂ ਸਿੰਘ ਫਿਰ ਸ਼ਹੀਦੀ ਕਿਵੇਂ ਪ੍ਰਾਪਤ ਕਰਦਾ, ਇਹੀ ਸਾਰੀ ਸਟੋਰੀ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ। ਜੇ ਆਪਾਂ ਸ਼ੁਰੂ ਤੋਂ ਗੱਲ ਕਰੀਏ, ਬਸ਼ੀਰ ਮੁਹੰਮਦ ਦਾ ਜਨਮ 1 ਅਗਸਤ 1970 ਨੂੰ ਮਾਨਸਾ ਦੇ ਵਿੱਚ ਇੱਕ ਮੁਸਲਮਾਨ ਪਰਿਵਾਰ ਦੇ ਵਿੱਚ ਹੋਇਆ। ਉਸਦੇ ਪਿਤਾ ਦਾ ਨਾਮ ਜਨਾਬ ਅਲੀ ਮੁਹੰਮਦ ਸੀ ਤੇ ਉਸਦੀ ਮਾਤਾ ਦਾ ਨਾਮ ਨੂਰੀ ਸੀ, ਜਿਸ ਨੂੰ ਲੋਕ ਦਿਆਲੋ ਵੀ ਕਹਿੰਦੇ ਸੀ। ਉਸਦੇ ਪਰਿਵਾਰ ਦੇ ਵਿੱਚ ਉਸਦੀਆਂ ਦੋ ਭੈਣਾਂ ਤੇ ਦੋ ਭਰਾ ਹੋਰ ਸੀ। ਬਸ਼ੀਰ ਮੁਹੰਮਦ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਸੀਗਾ, ਉਹ ਬਹੁਤ ਹੁਸ਼ਿਆਰ ਸੀ ਤੇ ਪੜ੍ਹਾਈ ਦੇ ਵਿੱਚ ਵਧੀਆ ਹੋਣ ਦੇ ਨਾਲ ਨਾਲ ਉਸ ਨੂੰ ਖੇਡਾਂ ਦਾ ਵੀ ਬਹੁਤ ਜ਼ਿਆਦਾ ਸ਼ੌਂਕ ਸੀਗਾ। ਖੇਡਾਂ ਦੇ ਵਿੱਚ ਉਹ ਵਾਲੀਬਾਲ ਬਹੁਤ ਵਧੀਆ ਖੇਡਦਾ ਸੀ, ਜਿਸ ਦੇ ਕਰਕੇ ਸਕੂਲ ਦੀ ਟੀਮ ਦੇ ਵਿੱਚ ਉਹ ਇੱਕ ਅੱਵਲ ਨੰਬਰ ਦਾ ਪਲੇਅਰ ਮੰਨਿਆ ਜਾਂਦਾ ਸੀ। ਉਸ ਤੋਂ ਬਾਅਦ ਉਹ ਜਿਉਂ-ਜਿਉਂ 10ਵੀਂ ਦੇ ਨੇੜੇ ਜਾਂਦਾ ਗਿਆ ਤੇ ਉਸ ਨੂੰ ਇੱਕ ਸ਼ੌਂਕ ਹੋਰ ਭਲਵਾਨੀ ਦਾ ਪੈਂਦਾ ਗਿਆ। ਉਸ ਤੋਂ ਬਾਅਦ ਉਹ ਭਲਵਾਨ ਬਣਿਆ। ਭਲਵਾਨੀ ਉਹਨੇ ਸਕੂਲ ਦੇ ਵਿੱਚ ਸ਼ੁਰੂ ਕੀਤੀ ਤੇ ਹੌਲੀ-ਹੌਲੀ ਉਸ ਦਾ ਨਾਮ ਇਲਾਕੇ ਦੇ ਵਿੱਚ ਗੂੰਜਣ ਲੱਗ ਗਿਆ। ਬਸ਼ੀਰ ਮੁਹੰਮਦ ਨੂੰ ਹਰ ਕੋਈ ਜਾਣਦਾ ਸੀ। ਉਸ ਨੂੰ ਜਾਣਦੇ ਸੀ ਕਿ ਇੱਕ ਪਹਿਲਵਾਨ ਹੈ ਜਿਸ ਦਾ ਨਾਮ ਬਸ਼ੀਰ ਮੁਹੰਮਦ ਹੈ, ਉਹ ਬਹੁਤ ਵਧੀਆ ਪਹਿਲਵਾਨੀ ਕਰਦਾ ਹੈ। ਉਹ ਆਪਣੀ ਹਾਈ ਸਕੂਲ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਆਪਣੇ ਪਰਿਵਾਰ ਦੀ ਵਿੱਤੀ ਸਹਾਇਤਾ ਦੇ ਲਈ ਪੁਲਿਸ ਜੁਆਇਨ ਕਰ ਲੈਂਦਾ। ਉਹ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਜਾਂਦਾ। ਜਦੋਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੁੰਦਾ, ਉੱਥੇ ਇੱਕ ਡੀਐਸਪੀ ਸੀ ਜਿਸ ਦਾ ਨਾਮ ਸੀਗਾ ਸੁਖਜਿੰਦਰ ਚਾਹਲ। ਉਹ ਜਦੋਂ ਉਸ ਡੀਐਸਪੀ ਨੂੰ ਉਸ ਬਸ਼ੀਰ ਮੁਹੰਮਦ ਦੇ ਬਾਰੇ ਪਤਾ ਲੱਗਦਾ ਕਿ ਇੱਕ ਨੌਜਵਾਨ ਜੋ ਪਹਿਲਾਂ ਭਲਵਾਨੀ ਵੀ ਕਰਦਾ ਰਿਹਾ, ਉਹ ਬਹੁਤ ਫੁਰਤੀਲਾ ਵੀ ਆ, ਖੇਡਾਂ ਦੇ ਵਿੱਚ ਵੀ ਅੱਵਲ ਹੈ ਤੇ ਉਹਦਾ ਸਰੀਰ ਵੀ ਬਹੁਤ ਤਕੜਾ, ਤਾਂ ਇਹ ਸਾਰੀਆਂ ਗੱਲਾਂ ਸੁਣ ਕੇ ਹੁਣ ਜਿਹੜਾ ਡੀਐਸਪੀ ਚਾਹਲ ਸੀਗਾ, ਉਹ ਬਸ਼ੀਰ ਮੁਹੰਮਦ ਨੂੰ ਆਪਣਾ ਪਰਸਨਲ ਬਾਡੀਗਾਰਡ ਰੱਖ ਲੈਂਦਾ। ਹੁਣ ਇਹ ਉਹ ਦੌਰ ਸੀ ਜਦੋਂ ਪੂਰੇ ਖਾੜਕੂ ਲਹਿਰ ਦਾ ਸਿਖਰ ਸੀਗਾ। ਖਾੜਕੂ ਆਪਣਾ ਪੂਰੇ ਐਕਸ਼ਨਾਂ ਦੇ ਵਿੱਚ ਸੀਗੇ, ਬਹੁਤ ਵੱਡੇ ਵੱਡੇ ਐਕਸ਼ਨ ਕਰ ਰਹੇ ਸੀ ਉਸ ਟਾਈਮ। ਤੇ ਮਾਨਸਾ ਦੇ ਵਿੱਚ ਭਾਈ ਗੁਰਮੇਲ ਸਿੰਘ ਬੱਬਰ ਤੇ ਭਾਈ ਰਛਪਾਲ ਸਿੰਘ ਬੱਬਰ ਦੀ ਅਗਵਾਈ ਦੇ ਵਿੱਚ Babar khalsa ਦੀਆਂ ਜਿਹੜੀਆਂ ਟੀਮਾਂ ਸੀਗੀਆਂ, Babar khalsa ਦੇ ਜਿਹੜੇ ਖਾੜਕੂ ਸਿੰਘ ਸੀਗੇ, ਉਹ ਆਪਣੇ ਐਕਸ਼ਨ ਕਰ ਰਹੇ ਸੀ ਤੇ ਐਕਸ਼ਨ ਇੰਨੇ ਵੱਡੇ ਸੀ ਕਿ ਪੁਲਿਸ ਬਹੁਤ ਜ਼ਿਆਦਾ ਤੰਗ ਸੀਗੀ। ਤੇ ਦੂਜੇ ਪਾਸੇ ਪੁਲਿਸ ਵੱਲੋਂ ਪੂਰੀ ਖੁੱਲ੍ਹ ਦਿੱਤੀ ਗਈ ਹੁੰਦੀ ਸੀ। ਜਿਹੜੀਆਂ ਏਜੰਸੀਆਂ ਸੀਗੀਆਂ, ਇੰਡੀਅਨ ਏਜੰਸੀਆਂ ਜੋ ਕਿ ਸਿਕਿਉਰਿਟੀ ਏਜੰਸੀਆਂ ਸੀਗੀਆਂ, ਉਹ ਆਪਣੇ ਜਿਹੜੀ ਪੰਜਾਬ ਪੁਲਿਸ ਤੇ ਆਪਣੇ ਦੂਜੇ ਅਧਿਕਾਰੀਆਂ ਨੂੰ ਪੂਰੀ ਖੁੱਲ੍ਹ ਦੇ ਕੇ ਰੱਖਦੀਆਂ ਸੀ। ਉਹ ਦੂਜੇ ਪਾਸੇ ਲੋਕਾਂ ਦੇ ਐਨਕਾਊਂਟਰ, ਜਿਹੜੇ ਮੁੰਡੇ ਸੀ ਉਹਨਾਂ ਨੂੰ ਘਰੋਂ ਚੱਕ ਚੱਕ ਮਾਰਨਾ ਤੇ ਉਹਨਾਂ ਦੇ ਐਨਕਾਊਂਟਰ ਕਰਨੇ, ਝੂਠੇ ਮੁਕਾਬਲੇ ਬਣਾਉਣੇ ਤੇ ਧੀਆਂ ਦੀਆਂ ਬੇਪੱਤੀਆਂ ਕਰਨੀਆਂ, ਇਹ ਸਭ ਕੁਝ ਉਸ ਟਾਈਮ ਦੇ ਵਿੱਚ ਚੱਲ ਰਿਹਾ ਸੀ। ਤੇ ਇੱਕ ਮਾਹੌਲ ਹੋਰ ਸੀਗਾ ਜੋ ਕਿ ਬਲੈਕ ਹੈਟਾਂ ਦਾ ਮਾਹੌਲ ਸੀ। ਕੁਝ ਲੋਕ ਸਿੰਘਾਂ ਦੀ ਮੁਖਬਰੀ ਕਰਦੇ ਤੇ ਪੁਲਿਸ ਦੇ ਵਿੱਚ ਨੌਕਰੀ ਪ੍ਰਾਪਤ ਕਰਦੇ ਸੀਗੇ।
ਜਾਂ ਫਿਰ ਪੁਲਿਸ ਵੱਲੋਂ ਵੱਡੇ ਵੱਡੇ ਇਨਾਮ ਲੈਂਦੇ ਸੀ। ਇਹ ਉਹ ਦੌਰ ਵੀ ਸੀਗਾ। ਇਸੇ ਦੇ ਚੱਲਦਿਆਂ ਜਦੋਂ ਵੱਡੇ ਵੱਡੇ ਐਕਸ਼ਨ ਹੋਣ ਲੱਗੇ ਤਾਂ ਪੁਲਿਸ ਦੇ ਗੱਲ ਸਮਝ ਦੇ ਵਿੱਚ ਆਈ ਕਿ ਜੇਕਰ ਹੁਣ ਖਾੜਕੂ ਸਿੰਘਾਂ ਨੂੰ ਕਾਬੂ ਦੇ ਵਿੱਚ ਕਰਨਾ ਜਾਂ ਖਾੜਕੂਆਂ ਦੇ ਐਕਸ਼ਨ ਰੋਕਣੇ ਨੇ ਤਾਂ ਉਹਨਾਂ ਦੇ ਵਿੱਚ ਵੜਨਾ ਪੈਣਾ, ਉਹਨਾਂ ਦੇ ਵਿੱਚ ਆਪਣੇ ਬੰਦੇ ਛੱਡਣੇ ਪੈਣੇ ਆ। ਇਸੇ ਦੇ ਚੱਲਦਿਆਂ ਜਿਹੜਾ ਹੁਣ ਡੀਐਸਪੀ ਚਾਹਲ ਸੀ, ਉਹ ਬਸ਼ੀਰ ਮੁਹੰਮਦ ਨੂੰ ਤਿਆਰ ਕਰਦਾ। ਉਹ ਸਮਝਦਾ ਹੈ ਕਿ ਇੱਕ ਲੜਕਾ ਜੋ ਕਿ ਮੁਸਲਮਾਨ ਪਰਿਵਾਰ ਨਾਲ ਸੰਬੰਧ ਰੱਖਦਾ ਤੇ ਉਹਦਾ ਬਹੁਤ ਖਾਸ ਹੈ, ਉਹ ਉਹਨੂੰ ਸੋਚਦਾ ਕਿ ਇਹਨੂੰ ਜਿਹੜਾ ਖਾੜਕੂਆਂ ਦੇ ਵਿੱਚ ਵਾੜਿਆ ਜਾਵੇ, ਖਾੜਕੂ ਜਥੇਬੰਦੀਆਂ ਦੇ ਵਿੱਚ ਭੇਜਿਆ ਜਾਵੇ ਤੇ ਉੱਥੋਂ ਇਨਫੋਰਮੇਸ਼ਨ ਦੇਵੇ ਤੇ ਅਸੀਂ ਉਹਦੇ ਹਿਸਾਬ ਨਾਲ ਐਕਸ਼ਨ ਕਰੀਏ ਆਪਣਾ। ਤੇ ਇਸ ਦੇ ਚੱਲਦਿਆਂ ਹੁਣ ਬਸ਼ੀਰ ਮੁਹੰਮਦ ਨੂੰ ਬੁਲਾਇਆ ਜਾਂਦਾ ਤੇ ਉਹਨੂੰ ਕਿਹਾ ਜਾਂਦਾ ਕਿ ਤੂੰ ਆਪਣੇ ਕੇਸ ਅਤੇ ਦਾੜ੍ਹੀ ਵਧਾ। ਉਹ ਇਸੇ ਤਰ੍ਹਾਂ ਆਪਣੇ ਡੀਐਸਪੀ ਦਾ ਹੁਕਮ ਮੰਨਦਾ, ਕੇਸ ਅਤੇ ਦਾੜ੍ਹੀ ਵਧਾ ਲੈਂਦਾ। ਉਸ ਤੋਂ ਬਾਅਦ ਹੁਣ ਇੱਕ ਸਟੋਰੀ ਰਚੀ ਜਾਂਦੀ ਹੈ, ਇੱਕ ਉਹ ਕਹਾਣੀ ਬਣਾਉਂਦੇ ਆ ਜਿਸ ਦੇ ਵਿੱਚ ਉਹ ਦੱਸਦੇ ਆ ਕਿ ਇੱਕ ਖਾੜਕੂ ਜੋ ਕਿ ਥਾਣੇ ਦੇ ਵਿੱਚੋਂ ਭੱਜ ਗਿਆ ਤੇ ਨਾਲ ਅਸਲਾ ਲੈ ਕੇ ਭੱਜ ਗਿਆ। ਇਹ ਖਬਰ ਉਹ ਲੋਕਾਂ ਤੱਕ ਫੈਲਾ ਦਿੰਦੇ ਆ, ਅਖਬਾਰਾਂ ਦੇ ਵਿੱਚ ਛਾਪ ਦਿੰਦੇ ਆ ਤੇ ਉਸ ਖਾੜਕੂ ਦਾ ਨਾਮ ਦੱਸਿਆ ਜਾਂਦਾ ਲਛਮਣ ਸਿੰਘ। ਤੇ ਜਦੋਂ ਇਹ ਗੱਲ ਅਖਬਾਰਾਂ ਦੇ ਵਿੱਚ ਆਉਂਦੀ ਹੈ ਤੇ ਇਹ ਲਛਮਣ ਸਿੰਘ ਕੋਈ ਹੋਰ ਨਹੀਂ ਬਲਕਿ ਬਸ਼ੀਰ ਮੁਹੰਮਦ ਹੀ ਹੁੰਦਾ, ਜਿਸ ਨੂੰ ਕਿ ਪੁਲਿਸ ਨੇ ਜਾਣਬੁੱਝ ਕੇ ਸਟੋਰੀ ਦੇ ਨਾਲ ਲੋਕਾਂ ਤੱਕ ਪਹੁੰਚਾਇਆ ਹੁੰਦਾ। ਤੇ ਹੁਣ ਇਸੇ ਸਟੋਰੀ ਨੂੰ ਲੈ ਕੇ ਇਹ ਜਿਹੜਾ ਲਛਮਣ ਸਿੰਘ ਹੈ, ਉਹ ਹੁਣ ਗੁਰਮੇਲ ਸਿੰਘ ਬੱਬਰ ਦੀ ਟੀਮ ਦੇ ਕੋਲੇ ਜਾ ਰਲਦਾ। ਉਹਨਾਂ ਦੇ ਉਹ ਜਾ ਕੇ ਦੱਸਦਾ ਕਿ ਮੈਂ ਉਹੀ ਸਿੰਘ ਹੈ ਜਿਹਨੇ ਥਾਣੇ ਦੇ ਵਿੱਚੋਂ ਅਸਲਾ ਲੁੱਟਿਆ। ਉਸ ਤੋਂ ਬਾਅਦ ਉਹਦੀ ਮੁਲਾਕਾਤ ਗੁਰਮੇਲ ਸਿੰਘ ਬੱਬਰ ਦੇ ਨਾਲ ਹੁੰਦੀ ਹੈ ਤੇ ਉਹ ਉਸ ਨੂੰ ਜਥੇਬੰਦੀ ਦੇ ਵਿੱਚ ਭਰਤੀ ਕਰ ਲੈਂਦੇ ਆ। ਜਥੇਬੰਦੀ ਦੇ ਵਿੱਚ ਭਰਤੀ ਹੋਣ ਤੋਂ ਬਾਅਦ ਜਿਹੜਾ ਇਹ ਮੁਹੰਮਦ ਸੀ, ਉਹ ਸਾਰੀਆਂ ਖਬਰਾਂ ਪੁਲਿਸ ਨੂੰ ਦਿੰਦਾ ਰਹਿੰਦਾ। ਉਹ ਕਾਫੀ ਜਿਹੜੇ ਐਕਸ਼ਨ ਸੀਗੇ ਉਹਦੇ ਕਰਕੇ ਨਾਕਾਮ ਵੀ ਹੁੰਦੇ ਆ, ਕਿਉਂਕਿ ਉਹ ਪਹਿਲਾਂ ਹੀ ਉਹਨਾਂ ਦੀ ਸੂਹ ਦੇ ਦਿੰਦਾ ਸੀ। ਇਦਾਂ ਚੱਲਦਿਆਂ ਚੱਲਦਿਆਂ ਜਦੋਂ ਉਹ ਖਾੜਕੂ ਸਿੰਘਾਂ ਦੇ ਨਾਲ ਵਿਚਰਦਾ ਤਾਂ ਹੌਲੀ-ਹੌਲੀ ਕਰਕੇ ਉਹਦਾ ਮਨ ਬਦਲਣਾ ਸ਼ੁਰੂ ਹੋ ਜਾਂਦਾ। ਉਹ ਸੋਚਦਾ ਕਿ ਇੱਕ ਸਿੰਘ ਜੋ ਤੜਕੇ ਸਵੇਰੇ ਉੱਠਦੇ ਆ, ਸਵੇਰੇ ਤੜਕਸਾਰ ਉੱਠ ਕੇ ਇਸ਼ਨਾਨ ਪਾਣੀ ਕਰਕੇ ਉਸ ਤੋਂ ਬਾਅਦ ਨਿਤਨੇਮ ਕਰਦੇ ਆ, ਨਾਮ ਜਪਦੇ ਆ ਤੇ ਫਿਰ ਸਾਰਾ ਦਿਨ ਆਪਣੇ ਪੰਥ ਦੀ ਸੇਵਾ ਕਰਦੇ ਆ, ਆਪਣੇ ਲੋਕਾਂ ਨੂੰ ਬਚਾਉਂਦੇ ਆ ਤੇ ਪੁਲਿਸ ਦੂਜੇ ਪਾਸੇ ਲੋਕਾਂ ਨੂੰ ਮਾਰ ਰਹੀ ਆ, ਤਾਂ ਉਹਦਾ ਮਨ ਬਦਲਣਾ ਸ਼ੁਰੂ ਹੋ ਜਾਂਦਾ ਤੇ ਉਹ ਸੋਚਦਾ ਕਿ ਜੋ ਉਹ ਕੰਮ ਕਰ ਰਿਹਾ ਉਹ ਬਹੁਤ ਜ਼ਿਆਦਾ ਗਲਤ ਹੈ। ਤੇ ਇਸ ਦੇ ਮਨ ਦੇ ਵਿੱਚ ਇਹ ਗੱਲਾਂ ਆਉਣ ਦਾ ਇੱਕ ਕਾਰਨ ਹੋਰ ਵੀ ਹੁੰਦਾ, ਕਿਉਂਕਿ ਜਿਹੜੀ ਇਹਦੀ ਮਾਂ ਸੀਗੀ, ਜਿਹੜੀ ਇਸ ਦੀ ਮਾਤਾ ਜਿਸ ਦਾ ਨਾਮ ਨੂਰੀ ਸੀ, ਜਿਸ ਨੂੰ ਲੋਕ ਦਿਆਲੋ ਦੇ ਨਾਮ ਨਾਲ ਵੀ ਜਾਣਦੇ ਸੀਗੇ, ਉਹ ਕੁਝ ਉਹਨਾਂ ਮੁਸਲਮਾਨਾਂ ਦੇ ਵਿੱਚੋਂ ਸੀ ਜੋ ਕਿ 1947 ਦੀ ਵੰਡ ਵੇਲੇ ਇੱਧਰ Punjab ਦੇ ਵਿੱਚ, ਇੰਡੀਆ ਦੇ ਵਿੱਚ ਰਹਿ ਗਏ ਸੀ। ਤੇ ਉਸਦੀ ਜਿਹੜੀ ਮਾਂ ਸੀ ਉਹਨੂੰ ਇੱਕ ਸਿੱਖ ਫੈਮਿਲੀ ਨੇ ਪਾਲਿਆ ਹੁੰਦਾ। ਉਸ ਨੂੰ ਪਾਲਣ ਤੋਂ ਬਾਅਦ ਉਸਦਾ ਵਿਆਹ ਜਿਹੜੀ ਸਿੱਖ ਫੈਮਿਲੀ ਹੈ ਉਹ ਮੁਸਲਮਾਨ ਰੀਤੀ ਰਿਵਾਜਾਂ ਦੇ ਅਨੁਸਾਰ ਕਰਦੀ ਹੈ।
ਇੱਕ ਮੁਸਲਮਾਨ ਦੇ ਨਾਲ ਉਸ ਦਾ ਵਿਆਹ ਕੀਤਾ ਜਾਂਦਾ। ਇਸ ਲਈ ਜਿਹੜੀ ਨੂਰੀ ਸੀ, ਉਸਦੀ ਮਾਂ ਸੀ ਮੁਹੰਮਦ ਦੀ, ਉਸਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਸਤਿਕਾਰ ਸੀ ਸਿੱਖੀ ਪ੍ਰਤੀ। ਇਸੇ ਦੇ ਚੱਲਦਿਆਂ ਉਹ ਆਪਣੇ ਬੱਚਿਆਂ ਨੂੰ ਵੀ ਜਦੋਂ ਕੁਰਾਨ ਦੀਆਂ ਆਇਤਾਂ ਪੜ੍ਹਾਉਂਦੀ ਸੀ, ਉਸਦੇ ਨਾਲ ਨਾਲ ਉਹ ਇੱਕ ਗੁਰਬਾਣੀ ਦੀਆਂ ਤੁਕਾਂ ਵੀ ਉਹਨਾਂ ਨੂੰ ਯਾਦ ਕਰਾਉਂਦੀ ਸੀ। ਇਸੇ ਦੇ ਚੱਲਦਿਆਂ ਜਦੋਂ ਅੱਗੇ ਜਾ ਕੇ ਇੱਕ ਡਾਇਰੀ ਵੀ ਮਿਲੀ ਜੋ ਕਿ ਲਛਮਣ ਸਿੰਘ ਬੱਬਰ ਦੀ ਸੀ, ਉਸ ਦੇ ਵਿੱਚ ਵੀ ਕੁਰਾਨ ਦੀਆਂ ਆਇਤਾਂ ਦੇ ਨਾਲ ਨਾਲ ਗੁਰਬਾਣੀ ਦੀਆਂ ਤੁਕਾਂ ਵੀ ਲਿਖੀਆਂ ਗਈਆਂ ਹੁੰਦੀਆਂ ਸੀਗੀਆਂ। ਇੱਕ ਕੋਟਸ ਵਜੋਂ ਉਹਨਾਂ ਨੂੰ ਉਹ ਵਰਤਦਾ ਰਹਿੰਦਾ ਸੀਗਾ। ਉਹ ਇਹੀ ਕਾਰਨ ਸੀ। ਹੁਣ ਦੋ ਕਾਰਨ ਹੋ ਗਏ ਸੀਗੇ, ਇੱਕ ਤਾਂ ਉਹ ਖਾੜਕੂ ਸਿੰਘਾਂ ਦੇ ਵਿੱਚ ਵਿਚਰ ਰਿਹਾ ਸੀ ਤੇ ਦੂਜਾ ਉਸਦੇ ਜਿਹੜਾ ਅੰਦਰ ਬੀਜ ਸਿੱਖੀ ਦਾ ਪਹਿਲਾਂ ਤੋਂ ਹੀ ਲੱਗ ਚੁੱਕਿਆ ਸੀਗਾ। ਤੇ ਇਸੇ ਦੇ ਕਰਕੇ ਹੁਣ ਉਹਨੂੰ ਇਹ ਆਪਣੇ ਕਾਰਨਾਮੇ ਜੋ ਕਰ ਰਿਹਾ ਸੀ, ਪੁਲਿਸ ਦੇ ਲਈ ਕੰਮ ਕਰ ਰਿਹਾ ਸੀ, ਉਹਨੂੰ ਵਧੀਆ ਨਹੀਂ ਲੱਗਦਾ ਸੀ। ਇਸ ਕਰਕੇ ਉਹ ਇੱਕ ਦਿਨ ਫੈਸਲਾ ਕਰਦਾ ਕਿ ਉਹ ਪੁਲਿਸ ਨੂੰ ਛੱਡ ਕੇ ਪੱਕਾ ਹੀ ਖਾੜਕੂ ਜਥੇਬੰਦੀ ਦੇ ਵਿੱਚ ਸ਼ਾਮਲ ਹੋ ਜਾਵੇਗਾ। ਇਸ ਦੇ ਚੱਲਦਿਆਂ ਹੀ ਉਹ ਇੱਕ ਦਿਨ ਗੁਰਮੇਲ ਸਿੰਘ ਬੱਬਰ ਨੂੰ ਮਿਲਦਾ, ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਸਾਰੀ ਸੱਚਾਈ ਗੁਰਮੇਲ ਸਿੰਘ ਬੱਬਰ ਨੂੰ ਦੱਸ ਦਿੰਦਾ। ਹੁਣ ਗੁਰਮੇਲ ਸਿੰਘ ਬੱਬਰ ਜਦੋਂ ਇਹ ਸਾਰੀ ਗੱਲਬਾਤ ਸੁਣਦਾ ਤਾਂ ਉਹ ਨਾਲ ਦੇ ਸਿੰਘਾਂ ਨੂੰ ਪੁੱਛਦਾ ਕਿ ਹੁਣ ਇਹਦਾ ਕੀ ਕੀਤਾ ਜਾਵੇ। ਤਾਂ ਸਿੰਘਾਂ ਵੱਲੋਂ ਫੈਸਲਾ ਕੀਤਾ ਜਾਂਦਾ ਹੈ ਕਿ ਇਸ ਨੂੰ ਥੋੜਾ ਸਮਾਂ ਦਿੱਤਾ ਜਾਵੇ, ਇਹਨੂੰ ਟ੍ਰੇਨਿੰਗ ਤੇ ਭੇਜ ਦਿਓ ਤੇ ਉਸ ਤੋਂ ਬਾਅਦ ਇਹਨੂੰ ਮਨ ਬਣਾ ਲੈਣ ਦਿਓ, ਇਹਨੂੰ ਸੋਚਣ ਦਾ ਸਮਾਂ ਦਿਓ ਕਿ ਸੱਚਮੁੱਚ ਸਾਡੇ ਸ਼ਾਮਲ ਹੋਣਾ ਚਾਹੁੰਦਾ ਜਾਂ ਨਹੀਂ। ਇਸੇ ਤਰ੍ਹਾਂ ਫਿਰ ਜੋ ਬਸ਼ੀਰ ਮੁਹੰਮਦ ਸੀਗਾ, ਉਹਨੂੰ ਟ੍ਰੇਨਿੰਗ ਦੇ ਉੱਤੇ ਭੇਜ ਦਿੱਤਾ ਜਾਂਦਾ। ਹੁਣ ਉਹ ਜਦੋਂ ਟ੍ਰੇਨਿੰਗ ਦੇ ਉੱਤੇ ਜਾਂਦਾ, ਉੱਥੇ ਜਾ ਕੇ ਉਹਦਾ ਇਰਾਦਾ ਹੋਰ ਵੀ ਪੱਕਾ ਹੋ ਜਾਂਦਾ ਤੇ ਉੱਥੇ ਜਾ ਕੇ ਉਹ ਅੰਮ੍ਰਿਤ ਛਕਣ ਬਾਰੇ ਸੋਚਦਾ ਤੇ ਉੱਥੇ ਹੀ ਉਹ ਸਿੰਘ ਸਜ ਜਾਂਦਾ। ਜਦੋਂ ਟ੍ਰੇਨਿੰਗ ਕਰਨ ਦੇ ਲਈ ਗਿਆ ਹੁੰਦਾ, ਸਿੰਘ ਸਜਣ ਤੋਂ ਬਾਅਦ ਉਹਨੂੰ ਪੱਕਾ ਹੀ ਲਛਮਣ ਸਿੰਘ ਬੱਬਰ ਦਾ ਨਾਮ ਦੇ ਦਿੱਤਾ ਜਾਂਦਾ। ਹੁਣ ਇੱਕ ਮੁਸਲਮਾਨ ਪਰਿਵਾਰ ਦੇ ਵਿੱਚ ਜੰਮਿਆ ਲੜਕਾ ਜੋ ਪੁਲਿਸ ਦੀ ਨੌਕਰੀ ਕਰਦਾ ਸੀ, ਹੁਣ ਲਛਮਣ ਸਿੰਘ ਬੱਬਰ ਬਣ ਜਾਂਦਾ। ਉਸ ਤੋਂ ਬਾਅਦ ਉਹ ਦੁਬਾਰਾ ਤੋਂ ਫੇਰ ਮਾਨਸਾ ਏਰੀਏ ਦੇ ਵਿੱਚ ਆਉਂਦਾ। ਮਾਨਸਾ ਏਰੀਏ ਦੇ ਵਿੱਚ ਆ ਕੇ ਉਹ ਬਹੁਤ ਸਾਰੇ ਹੋਰ ਐਕਸ਼ਨ ਕਰਦਾ ਤੇ ਜਿਹੜੇ ਵੀ ਲੋਕ ਬੱਬਰਾਂ ਤੇ ਖਾੜਕੂਆਂ ਦੇ ਖਿਲਾਫ ਕੰਮ ਕਰ ਰਹੇ ਹੁੰਦੇ ਆ, ਉਹ ਉਹਨਾਂ ਦੇ ਸੋਧੇ ਵੀ ਲਾਉਂਦਾ। ਹੁਣ ਸਾਰੇ ਲੋਕ ਉਹ ਤੋਂ ਡਰਨ ਲੱਗ ਜਾਂਦੇ ਆ, ਜਿਹੜੇ ਖਾੜਕੂਆਂ ਦੇ ਖਿਲਾਫ ਕੰਮ ਕਰਦੇ ਹੁੰਦੇ ਆ, ਉਹ ਸਾਰੇ ਲੋਕ ਹੁਣ ਉਸ ਤੋਂ ਡਰਨ ਲੱਗ ਜਾਂਦੇ ਆ, ਉਸ ਦਾ ਪੂਰਾ ਨਾਮ ਚੱਲ ਰਿਹਾ ਹੁੰਦਾ। ਤੇ ਹੁਣ ਇੱਕ ਦਿਨ ਜੋ ਗੁਰਮੇਲ ਸਿੰਘ ਬੱਬਰ ਸੀਗੇ, ਉਹਨਾਂ ਦੀ ਸ਼ਹੀਦੀ ਹੋ ਜਾਂਦੀ ਹੈ। ਉਹ ਹੁਣ ਏਰੀਏ ਦੇ ਪੂਰੇ ਕਮਾਂਡਰ ਸੀਗੇ ਮਾਨਸਾ ਏਰੀਏ ਦੇ। ਜਦੋਂ ਉਹਨਾਂ ਦੀ ਸ਼ਹੀਦੀ ਹੁੰਦੀ ਹੈ, ਉਸ ਤੋਂ ਬਾਅਦ ਜਿਹੜਾ ਲਛਮਣ ਸਿੰਘ ਬੱਬਰ ਸੀ, ਉਸ ਨੂੰ ਲੈਫਟੀਨੈਂਟ ਜਨਰਲ ਲਾ ਦਿੱਤਾ ਜਾਂਦਾ ਹੈ ਉਸ Babar khalsa ਦਾ, ਮਾਨਸਾ ਏਰੀਆ ਦਾ। ਜਦੋਂ ਉਸ ਨੂੰ ਲੈਫਟੀਨੈਂਟ ਜਨਰਲ ਲਾਇਆ ਜਾਂਦਾ, ਉਸ ਦੇ ਐਕਸ਼ਨ ਹੋਰ ਜ਼ਿਆਦਾ ਵੱਧਦੇ ਨੇ ਤੇ ਪੁਲਿਸ ਤੱਕ ਇਹ ਸਾਰੀਆਂ ਗੱਲਾਂ ਪਹੁੰਚਣੀਆਂ ਸ਼ੁਰੂ ਹੁੰਦੀਆਂ ਨੇ। ਹੁਣ ਦੂਜੇ ਪਾਸੇ ਜਿਹੜਾ ਡੀਐਸਪੀ ਚਾਹਲ ਸੀ, ਉਹਦੇ ਤੱਕ ਵੀ ਖਬਰ ਪਹੁੰਚਦੀ ਹੈ ਕਿ ਜਿਹੜਾ ਉਸਦਾ ਬੰਦਾ ਛੱਡਿਆ ਹੋਇਆ ਸੀ, ਜੋ ਕਿ ਬਸ਼ੀਰ ਮੁਹੰਮਦ ਸੀਗਾ, ਉਹ ਹੁਣ ਲਛਮਣ ਸਿੰਘ ਬੱਬਰ ਬਣ ਗਿਆ ਤੇ ਉਹ ਖਾੜਕੂ ਸਿੰਘਾਂ ਦੇ ਨਾਲ ਰਲ ਕੇ ਹੁਣ ਐਕਸ਼ਨ ਕਰ ਰਿਹਾ। ਜਦੋਂ ਇਹ ਸਾਰੀਆਂ ਗੱਲਾਂ ਚਾਹਲ ਨੂੰ ਪਤਾ ਲੱਗਦੀਆਂ ਨੇ ਤਾਂ ਉਸ ਨੂੰ ਬਹੁਤ ਗੁੱਸਾ ਆਉਂਦਾ, ਕਿਉਂਕਿ ਇੱਕ ਪਰਸਨਲ ਬੰਦਾ ਜੋ ਉਹਦੇ ਨਾਲ ਰਹਿੰਦਾ ਸੀ ਤੇ ਉਸ ਤੋਂ ਬਾਅਦ ਇੱਕ ਮੁਸਲਮਾਨ ਪਰਿਵਾਰ ਦਾ ਸੀਗਾ, ਉਹਨੂੰ ਮੁਖਬਰੀ ਦੇ ਲਈ ਭੇਜਿਆ ਗਿਆ ਸੀ, ਪਰ ਉਹ ਹੁਣ ਜਾ ਕੇ ਪੁਲਿਸ ਦੇ ਨਾਲ ਗੱਦਾਰੀ ਕਰਕੇ ਉਹ ਜਾ ਕੇ ਹੁਣ ਬੱਬਰਾਂ ਦੇ ਨਾਲ ਰਲ ਜਾਂਦਾ। ਜਦੋਂ ਇਹ ਗੱਲਾਂ ਸਾਰੀਆਂ ਪਤਾ ਲੱਗਦੀਆਂ ਨੇ, ਹੁਣ ਉਹ ਬਹੁਤ ਗੁੱਸੇ ਦੇ ਵਿੱਚ ਹੁੰਦਾ। ਜੋ ਹੁਣ ਡੀਐਸਪੀ ਚਾਹਲ ਹੁੰਦਾ, ਉਹੀ ਹੁਣ ਜਿਹੜਾ ਲਛਮਣ ਸਿੰਘ ਬੱਬਰ ਹੁੰਦਾ, ਉਹਦੀ ਜਾਨ ਦਾ ਦੁਸ਼ਮਣ ਬਣ ਜਾਂਦਾ।
ਤੇ ਇੱਧਰੋਂ ਚੱਲਦਿਆਂ ਚੱਲਦਿਆਂ ਉਹ ਆਪਣੇ ਐਕਸ਼ਨ ਕਰਦਾ ਜਾਂਦਾ, ਜਿਹੜਾ ਡੀਐਸਪੀ ਚਾਹਲ ਆ ਉਹਦੇ ਪਿੱਛੇ ਆਪਣੇ ਬੰਦੇ ਲਾ ਕੇ ਰੱਖਦਾ। ਤਾਂ ਹੁਣ ਇਸੇ ਤਰ੍ਹਾਂ ਸਮਾਂ ਲੰਘ ਰਿਹਾ ਸੀ ਤਾਂ ਇੱਕ ਦਿਨ ਪਤਾ ਲੱਗਦਾ ਕਿ ਲਛਮਣ ਸਿੰਘ ਬੱਬਰ, ਭਾਈ ਲਛਮਣ ਸਿੰਘ ਬੱਬਰ ਨੇ ਵਿਆਹ ਕਰਾ ਲਿਆ। ਉਹ ਵਿਆਹ ਉਹਨੇ ਇੱਕ ਸਕੀਨਾ ਬੇਗਮ ਦੇ ਨਾਲ ਕਰਾਇਆ, ਜੋ ਕਿ ਇੱਕ ਮੁਸਲਮਾਨ ਔਰਤ ਸੀ, ਤੇ ਉਸ ਤੋਂ ਬਾਅਦ ਉਹ ਵੀ ਸਿੰਘਣੀ ਸੱਜ ਗਈ ਸੀ। ਉਸਨੇ ਵੀ ਅੰਮ੍ਰਿਤ ਛਕਿਆ ਤੇ ਆਪਣਾ ਨਾਮ ਉਸਨੇ ਰਾਣੀ ਕੌਰ ਰੱਖਿਆ। ਤੇ ਹੁਣ ਦੂਜੇ ਪਾਸੇ ਡੀਐਸਪੀ ਹਾਲੇ ਵੀ ਉਸਦੀ ਭਾਲ ਦੇ ਵਿੱਚ ਸੀਗਾ ਤੇ ਉਸਦੇ ਮਗਰ ਆਪਣੇ ਹਾਲੇ ਵੀ ਬੰਦੇ ਲਾਏ ਹੋਏ ਸੀ, ਪਰ ਉਸਦੇ ਹੱਥ ਡੀਐਸਪੀ ਦੇ ਕੋਈ ਵੀ ਸਫਲਤਾ ਨਹੀਂ ਲੱਗ ਰਹੀ ਸੀ। ਇਸ ਦੇ ਚੱਲਦੇ ਹੁਣ ਸਮਾਂ ਆਉਂਦਾ 1992 ਦਾ, ਜਦੋਂ ਖਾੜਕੂ ਜਥੇਬੰਦੀਆਂ ਦੇ ਵੱਡੇ ਵੱਡੇ ਲੀਡਰ ਸ਼ਹੀਦ ਹੁੰਦੇ ਆ, ਜਦੋਂ ਖਾੜਕੂ ਲਹਿਰ ਨੂੰ ਬਹੁਤ ਵੱਡੀ ਸੱਟ ਲੱਗਦੀ ਹੈ। ਉਹ ਕਾਲੇ ਦੌਰ ਦੇ ਵਿੱਚ ਭਾਈ ਸੁਖਦੇਵ ਸਿੰਘ ਬੱਬਰ, ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਤੇ ਭਾਈ ਫੌਜੀ, ਇਹ ਸਾਰੇ ਸ਼ਹੀਦ ਹੋ ਜਾਂਦੇ ਆ। ਜਦੋਂ ਐਡੇ ਵੱਡੇ ਵੱਡੇ ਲੀਡਰਾਂ ਦੀਆਂ ਸ਼ਹੀਦੀਆਂ ਹੁੰਦੀਆਂ ਨੇ, ਉਸ ਤੋਂ ਬਾਅਦ ਜਿਹੜੇ ਖਾੜਕੂ ਲਹਿਰ ਆ ਉਹ ਥੋੜੀ ਜਿਹੀ ਮੱਠੀ ਪੈਂਦੀ ਆ ਤੇ ਉਸ ਤੋਂ ਬਾਅਦ ਜਿਹੜੀ ਪੁਲਿਸ ਆ ਉਹ ਬਾਕੀ ਬਚੇ ਖਾੜਕੂਆਂ ਦੇ ਮਗਰ ਹੱਥ ਧੋ ਕੇ ਪੈ ਜਾਂਦੀ ਆ। ਇਸ ਦੇ ਚੱਲਦਿਆਂ ਹੀ ਭਾਈ ਲਛਮਣ ਸਿੰਘ ਨੂੰ ਵੀ ਬਹੁਤ ਲੁਕ ਲੁਕ ਕੇ ਰਹਿਣਾ ਪੈ ਰਿਹਾ ਸੀ ਤੇ ਦੂਜੇ ਪਾਸੇ ਉਸਦੀ ਪਤਨੀ ਰਾਣੀ ਕੌਰ ਵੀ ਗਰਭਵਤੀ ਸੀ ਉਸ ਟਾਈਮ, ਤੇ ਇਸ ਲਈ ਪੁਲਿਸ ਤੋਂ ਭੱਜਣਾ ਬਹੁਤ ਜ਼ਿਆਦਾ ਮੁਸ਼ਕਿਲ ਸੀ। ਉਹ ਇੱਕ ਦਿਨ ਫੈਸਲਾ ਕਰਦਾ, 1993 ਦੀ ਫਰਵਰੀ ਦੇ ਵਿੱਚ ਉਹ Punjab ਨੂੰ ਛੱਡ ਕੇ ਵੈਸਟ ਬੰਗਾਲ ਚਲਾ ਜਾਂਦਾ। ਉਹ ਵੈਸਟ ਬੰਗਾਲ ਦੇ ਕਲਕੱਤਾ ਦੇ ਨੇੜੇ ਜਾ ਕੇ ਇੱਕ ਘਰ ਕਿਰਾਏ ਤੇ ਲੈਂਦਾ, ਉੱਥੇ ਜਾ ਕੇ ਰਹਿਣਾ ਸ਼ੁਰੂ ਕਰ ਦਿੰਦਾ। ਹੁਣ ਉਹ Punjab ਛੱਡ ਚੁੱਕਿਆ ਸੀਗਾ। ਹੁਣ ਜਿੱਥੇ ਲਛਮਣ ਸਿੰਘ ਬੱਬਰ ਰਹਿ ਰਿਹਾ ਸੀਗਾ, ਉਸ ਏਰੀਆ ਦਾ ਨਾਮ ਸੀ ਤਿਲਜਲਾ। ਤਿਲਜਲਾ ਏਰੀਏ ਦੇ ਵਿੱਚ ਉੱਥੇ ਕਲਕੱਤਾ ਦੇ ਨੇੜੇ ਹੀ ਘਰ ਕਿਰਾਏ ਤੇ ਲੈ ਕੇ ਰਹਿਣ ਲੱਗਦਾ ਤੇ ਦੂਜੇ ਪਾਸੇ ਚਾਹਲ ਹਾਲੇ ਵੀ ਉਹਨੂੰ ਲੱਭ ਰਿਹਾ ਹੁੰਦਾ। ਚਾਹਲ ਹਾਲੇ ਵੀ ਹੱਥ ਧੋ ਕੇ ਭਾਈ ਲਛਮਣ ਸਿੰਘ ਬੱਬਰ ਦੀ ਜਾਨ ਦੇ ਪਿੱਛੇ ਪਿਆ ਹੁੰਦਾ। ਇਸੇ ਦੇ ਚੱਲਦਿਆਂ ਉਹ ਭਾਈ ਲਛਮਣ ਸਿੰਘ ਬੱਬਰ ਦੇ ਇੱਕ ਪੁਰਾਣੇ ਸਾਥੀ ਨੂੰ ਗ੍ਰਿਫਤਾਰ ਕਰਦਾ, ਉਸ ਦੇ ਉੱਤੇ ਤਸ਼ੱਦਦ ਕਰਦਾ, ਜਿਸ ਤੋਂ ਕਿ ਉਸ ਨੂੰ ਭਾਈ ਲਛਮਣ ਸਿੰਘ ਦਾ ਐਡਰੈਸ ਮਿਲ ਜਾਂਦਾ। ਤੇ ਐਡਰੈਸ ਮਿਲਣ ਤੋਂ ਬਾਅਦ ਫਿਰ ਉਹ 17 ਮਈ 1993 ਨੂੰ ਚਾਰ ਆਪਣੇ ਨਾਲ ਹੋਰ ਪੁਲਿਸ ਆਫੀਸਰ ਲੈ ਕੇ ਪੰਜ ਜਣਿਆਂ ਦੀ ਟੀਮ ਬਣਾ ਕੇ Punjab ਤੋਂ ਕਲਕੱਤੇ ਨੂੰ ਰਵਾਨਾ ਹੁੰਦਾ। ਉਹ Punjab ਤੋਂ ਕਲਕੱਤੇ ਨੂੰ ਇੱਕ ਪ੍ਰਾਈਵੇਟ ਹੈਲੀਕਾਪਟਰ ਦੇ ਵਿੱਚ ਜਾਂਦਾ। ਉਹ ਹੈਲੀਕਾਪਟਰ ਜੋ ਉਸ ਵੇਲੇ ਇੱਕ Punjab ਦੇ ਮੁੱਖ ਮੰਤਰੀ ਤੇ ਦੂਜਾ KPS Gill ਵੱਲੋਂ ਵਰਤਿਆ ਜਾਂਦਾ ਸੀ। ਹੁਣ ਉਸ ਦੇ ਵਿੱਚ ਬੈਠ ਕੇ ਪੰਜ ਪੁਲਿਸ ਆਫੀਸਰ ਕਲਕੱਤੇ ਨੂੰ ਜਾਂਦੇ ਆ। ਕਲਕੱਤੇ ਜਾ ਕੇ ਉਹ ਹੁਣ ਉਸੇ ਹੀ ਘਰ ਦੇ ਬਾਹਰ ਖੜੇ ਹੋ ਜਾਂਦੇ ਆ ਜੋ ਕਿ ਤਿਲਜਲਾ ਏਰੀਆ ਦੇ ਵਿੱਚ ਸੀਗਾ। ਹੁਣ ਜਦੋਂ ਉੱਥੇ ਪਹੁੰਚਦੇ ਆ, ਉਸ ਘਰ ਦੇ ਬਾਹਰ ਪਹੁੰਚਦੇ ਆ, ਜਿਹੜਾ ਡੀਐਸਪੀ ਚਾਹਲ ਸੀਗਾ ਉਹਦੀ ਇੰਨੀ ਜ਼ਿਆਦਾ ਹਿੰਮਤ ਨਹੀਂ ਪੈਂਦੀ ਕਿ ਉਹ ਜਾ ਕੇ ਅੰਦਰ ਭਾਈ ਲਛਮਣ ਸਿੰਘ ਬੱਬਰ ਨੂੰ ਫੜ ਸਕੇ। ਉਹ ਡਰ ਰਿਹਾ ਹੁੰਦਾ ਕਿਉਂਕਿ ਉਹਨੂੰ ਪਤਾ ਹੁੰਦਾ ਉਹਦੇ ਨਾਲ ਪਹਿਲਾਂ ਲਛਮਣ ਸਿੰਘ ਬੱਬਰ ਰਿਹਾ ਹੁੰਦਾ, ਉਹਨੂੰ ਪਤਾ ਹੁੰਦਾ ਉਹਦਾ ਸਰੀਰ ਕਿੱਡਾ ਤਕੜਾ ਆ ਤੇ ਉਸਨੇ ਉਹਦੇ ਕਾਰਨਾਮੇ ਪੂਰੇ ਸੁਣੇ ਹੁੰਦੇ ਆ। ਹੁਣ ਉਹ ਡਰ ਰਿਹਾ ਹੁੰਦਾ। ਇਸੇ ਡਰ ਦੇ ਕਾਰਨ ਉਹ ਆਪਣੇ ਨਾਲ ਗਏ ਬੰਦਿਆਂ ਨੂੰ ਬਾਹਰੋਂ ਹੀ ਫਾਇਰਿੰਗ ਕਰਨ ਦਾ ਹੁਕਮ ਦੇ ਦਿੰਦਾ ਤੇ ਉਹ ਅੰਨ੍ਹੇਵਾਹ ਬਾਹਰ ਤੋਂ ਖੜ ਕੇ ਹੀ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਆ। ਜਦੋਂ ਇਹ ਗੋਲੀਆਂ ਚੱਲਦੀਆਂ, ਨਾਲ ਲੱਗਦੇ ਘਰਾਂ ਦੇ ਲੋਕ ਵੀ ਛੱਤਾਂ ਤੇ ਆ ਕੇ ਦੇਖਣ ਲੱਗ ਜਾਂਦੇ ਆ। ਤੇ ਦੂਜੇ ਪਾਸੇ ਭਾਈ ਲਛਮਣ ਸਿੰਘ ਬੱਬਰ ਜੋ ਕਿ ਅੰਦਰ ਹੁੰਦਾ ਆਪਣੀ ਪਤਨੀ ਦੇ ਨਾਲ ਆਪਣੇ ਘਰ ਦੇ ਕੰਮਕਾਰ ਨਿਬੇੜ ਕੇ ਉਹ ਬੈੱਡ ਤੇ ਆਰਾਮ ਕਰਨ ਦੇ ਲਈ ਪਏ ਹੁੰਦੇ ਆ। ਉਹਨਾਂ ਨੂੰ ਕੁਝ ਵੀ ਬਾਹਰ ਪਤਾ ਨਹੀਂ ਹੁੰਦਾ ਕੀ ਚੱਲ ਰਿਹਾ। ਅਚਾਨਕ ਜਦੋਂ ਗੋਲੀਆਂ ਚੱਲਣੀਆਂ ਸ਼ੁਰੂ ਹੁੰਦੀਆਂ ਤਾਂ ਉਹ ਅੰਦਰ ਸ਼ਹੀਦ ਹੋ ਜਾਂਦੇ ਆ।
ਹੁਣ ਬਾਹਰ 15 ਮਿੰਟ ਤੱਕ ਗੋਲੀਆਂ ਚੱਲਦੀਆਂ ਰਹਿੰਦੀਆਂ। ਜਦੋਂ ਗੋਲੀਆਂ ਚਲਾਉਣੀਆਂ ਬੰਦ ਕਰਦੇ ਆ ਤਾਂ ਪਹਿਲਾਂ ਜਿਹੜਾ ਡੀਐਸਪੀ ਚਾਹਲ ਸੀ, ਉਹ ਆਪਣੇ ਨਾਲ ਗਏ ਬੰਦਿਆਂ ਨੂੰ ਅੰਦਰ ਭੇਜਦਾ ਤੇ ਉਸ ਤੋਂ ਬਾਅਦ ਡਰਦਾ ਮਾਰਾ ਫਿਰ ਆਪ ਪਿੱਛੇ ਪਿੱਛੇ ਜਾਂਦਾ। ਜਦੋਂ ਅੰਦਰ ਜਾ ਕੇ ਦੇਖਦੇ ਆ ਤਾਂ ਉਹ ਅੰਦਰ ਜਾ ਕੇ ਦੇਖਦੇ ਆ ਕਿ ਭਾਈ ਲਛਮਣ ਸਿੰਘ ਬੱਬਰ ਦੀ ਸਾਈਡ ਤੇ ਲਾਸ਼ ਪਈ ਹੁੰਦੀ ਹੈ ਤੇ ਉਸ ਦੇ ਨਾਲ ਹੀ ਉਸ ਦੀ ਪਤਨੀ ਰਾਣੀ ਕੌਰ ਦੀ ਵੀ ਲਾਸ਼ ਪਈ ਹੁੰਦੀ ਹੈ, ਜੋ ਕਿ ਹੁਣ ਸ਼ਹੀਦੀ ਪ੍ਰਾਪਤ ਕਰ ਗਏ ਹੁੰਦੇ ਆ। ਉਹਨਾਂ ਦੇ ਨਾਲ ਇੱਕ ਜੋ ਗਰਭਵਤੀ ਸੀਗੀ ਰਾਣੀ ਕੌਰ, ਉਸਦੇ ਪੇਟ ਦੇ ਅੰਦਰ ਉਹਨਾਂ ਦਾ ਇੱਕ ਬੱਚਾ ਸੀ, ਉਹ ਵੀ ਸ਼ਹੀਦੀ ਪ੍ਰਾਪਤ ਕਰ ਗਿਆ ਹੁੰਦਾ। ਤੇ ਇਸ ਤੋਂ ਬਾਅਦ ਜਿਹੜਾ ਡੀਐਸਪੀ ਚਾਹਲ ਆ, ਉਹ ਭਾਈ ਸਾਹਿਬ ਦੇ ਵਾਲਾਂ ਤੋਂ ਫੜਦਾ ਉਹਨਾਂ ਨੂੰ, ਉਹਨਾਂ ਦੀ ਲਾਸ਼ ਨੂੰ ਘੜੀਸਦਾ ਹੋਇਆ ਬਾਹਰ ਲੈ ਕੇ ਆਉਂਦਾ ਤੇ ਰਾਣੀ ਕੌਰ ਦੀ ਲਾਸ਼ ਨੂੰ ਵੀ ਬਾਹਰ ਲੈ ਕੇ ਆਇਆ ਜਾਂਦਾ। ਉਸ ਤੋਂ ਬਾਅਦ ਉਸ ਲਾਸ਼ ਨੂੰ ਜੀਪਾਂ ਦੇ ਵਿੱਚ ਰੱਖ ਕੇ ਉਹ ਹੈਲੀਕਾਪਟਰ ਤੱਕ ਲੈ ਕੇ ਆਉਂਦਾ, ਹੈਲੀਕਾਪਟਰ ਦੇ ਵਿੱਚ ਰੱਖ ਕੇ ਵਾਪਸ Punjab ਨੂੰ ਲੈ ਕੇ ਆਇਆ ਜਾਂਦਾ। ਤੇ ਉਸ ਤੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਕਿੱਥੇ ਖੁਰਦ-ਬੁਰਦ ਕੀਤਾ, ਇਹ ਹਾਲੇ ਤੱਕ ਵੀ ਕਿਸੇ ਨੂੰ ਪਤਾ ਨਹੀਂ ਹੁੰਦਾ। ਤੇ ਦੂਜੇ ਪਾਸੇ ਜਦੋਂ ਇਹ ਐਕਸ਼ਨ ਕੀਤਾ ਸੀ ਉਹਨਾਂ ਨੇ, ਜਦੋਂ ਹੈਲੀਕਾਪਟਰ ਦੇ ਵਿੱਚ ਜਾ ਕੇ ਕਲਕੱਤਾ ਦੇ ਵਿੱਚ ਐਡਾ ਵੱਡਾ ਐਕਸ਼ਨ ਕੀਤਾ ਪੁਲਿਸ ਵੱਲੋਂ ਹੋਇਆ, ਤੇ ਇਸ ਦੀ ਖਬਰ ਵੈਸਟ ਬੰਗਾਲ ਦੀ ਪੁਲਿਸ ਨੂੰ ਬਿਲਕੁਲ ਵੀ ਨਹੀਂ ਦਿੱਤੀ ਗਈ। ਜਦੋਂ ਵੈਸਟ ਬੰਗਾਲ ਦੀ ਪੁਲਿਸ ਨੂੰ ਇਸ ਐਨਕਾਊਂਟਰ ਦੇ ਬਾਰੇ ਪਤਾ ਲੱਗਦਾ, ਇਸ ਮੁਕਾਬਲੇ ਦੇ ਬਾਰੇ ਪਤਾ ਲੱਗਦਾ, ਜੋ ਕਿ ਝੂਠਾ ਮੁਕਾਬਲਾ ਸੀ, ਜੋ Punjab ਪੁਲਿਸ ਵੱਲੋਂ ਦੱਸਿਆ ਜਾਂਦਾ ਮੁਕਾਬਲਾ, ਉਸ ਦੇ ਬਾਰੇ ਪਤਾ ਲੱਗਦਾ, ਤਾਂ ਜਿਹੜੀ ਉਹ ਪੁਲਿਸ ਆ, ਵੈਸਟ ਬੰਗਾਲ ਦੀ ਪੁਲਿਸ ਆ, ਉਹ ਸੁਪਰੀਮ ਕੋਰਟ ਦੇ ਵਿੱਚ ਵੀ ਇੱਕ ਕੰਪਲੇਂਟ ਦਰਜ ਕਰਾਉਂਦੀ ਆ, ਜਿਸ ਦੇ ਵਿੱਚ ਉਹ Punjab ਪੁਲਿਸ ਨੂੰ ਦੋਸ਼ੀ ਠਹਿਰਾਉਂਦੇ ਆ ਤੇ ਉਹ ਕਹਿੰਦੇ ਆ ਕਿ ਇਹ ਕੋਈ ਐਨਕਾਊਂਟਰ ਨਹੀਂ ਸੀ, ਇਹ ਕੋਈ ਪੁਲਿਸ ਮੁਕਾਬਲਾ ਨਹੀਂ ਸੀ, ਬਲਕਿ ਇੱਕ ਸੋਚਿਆ ਸਮਝਿਆ ਕਤਲ ਸੀਗਾ, ਕਿਉਂਕਿ ਅੰਦਰ ਜੋ ਬੰਦੇ ਸੀ ਉਹਨਾਂ ਨੂੰ ਕੋਈ ਵੀ ਮੌਕਾ ਤੱਕ ਨਹੀਂ ਦਿੱਤਾ ਗਿਆ, ਅੰਨ੍ਹੇਵਾਹ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੁੰਦਾ। ਇਸ ਤਰ੍ਹਾਂ ਇੱਕ ਸਿੱਖ ਕੌਮ ਦਾ ਹੀਰਾ ਭਾਈ ਲਛਮਣ ਸਿੰਘ ਬੱਬਰ ਸ਼ਹੀਦੀ ਪ੍ਰਾਪਤ ਕਰਦਾ ਤੇ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦਾ। ਇੱਕ ਮੁਸਲਮਾਨ ਪਰਿਵਾਰ ਦੇ ਘਰ ਦੇ ਵਿੱਚ ਜਨਮ ਲੈਣ ਵਾਲਾ ਇਨਸਾਨ, ਜੋ ਕਿ ਪਹਿਲਾਂ ਮੁਹੰਮਦ ਸੀ, ਉਸ ਤੋਂ ਬਾਅਦ ਉਹ ਇੱਕ ਪੁਲਿਸ ਦੇ ਵਿੱਚ ਭਰਤੀ ਹੁੰਦਾ ਤੇ ਫਿਰ ਬੱਬਰਾਂ ਦੇ ਨਾਲ ਜਾ ਰਲਦਾ ਤੇ ਆਖਿਰਕਾਰ ਆਪਣੀ ਕੌਮ ਦੇ ਪਿੱਛੇ ਲੜਦਾ ਲੜਦਾ ਸ਼ਹੀਦੀ ਵੀ ਪ੍ਰਾਪਤ ਕਰ ਦਿੰਦਾ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਆਪਣੇ ਸੁਝਾਅ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ, ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਇਦਾਂ ਦੀਆਂ ਹੋਰ ਵੀ ਵੀਡੀਓਜ਼ ਤੇ ਕ੍ਰਾਈਮ ਨਾਲ ਰਿਲੇਟਡ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।